ਜੇ ਭਾਈਆ ਤੁਸਾਂ ਲਾਈਟ ਨਹੀਂ ਘੱਲਣੀ, ਪੱਟ ਲੋ, ਪੱਟ ਲੋ, ਖੰਭੇ ਪੱਟ ਲੋ।
ਕੁਝ ਇਹੋ ਜਿਹੇ ਹਾਲਾਤ ਇਹ ਲੋਕ ਵੀ ਕੈਮਰੇ ਸਾਹਮਣੇ ਬਿਆਨ ਕਰ ਰਹੇ ਨੇ। ਅਸਲ 'ਚ ਲੁਧਿਆਣਾ ਸ਼ਹਿਰ ਦੇ ਦੁੱਗਰੀ ਇਲਾਕੇ ਦੇ ਲੋਕਾਂ ਦੇ ਇਨਵਰਟਰ ਟੀਟੀ ਕਰਕੇ ਆਪਣੇ ਸਾਹ ਛੱਡ ਗਏ ਨੇ ਤੇ ਜਨਰੇਟਰਾਂ 'ਚ ਤੇਲ ਪਾ ਪਾ ਕੇ ਅੱਕੇ ਪਏ ਨੇ।
ਐਸਡੀਓ ਦਵਿੰਦਰ ਜੀ।
ਹੈਲੋ।
ਦਵਿੰਦਰ ਜੀ, ਨਮਸਕਾਰ ਸਰ। ਮੇਰਾ ਇਹ ਤਕਰੀਬਨ 70ਵਾਂ 80ਵਾਂ ਫੋਨ ਹੋਣਾ ਤੁਹਾਨੂੰ ਅੱਜ, ਤੇ ਤੁਸੀਂ ਫੋਨ ਨਹੀਂ ਚੱਕਦੇ। ਸਭ ਤੋਂ ਵੱਡੀ ਸਮੱਸਿਆ ਇਹ ਹੈ, ਜਦੋਂ ਐਮਐਲਏ ਸਾਹਿਬ ਦੇ ਪੀਏ ਨੇ ਫੋਨ ਕੀਤਾ ਉਦੋਂ ਤੁਸੀਂ ਫੋਨ ਚੱਕਿਆ, ਉਦੋਂ ਗੱਲ ਕੀਤੀ ਹੈ। ਸਰ, ਸਮੱਸਿਆ ਕੀ ਹੈ?
ਮੈਂ ਨਾ ਸਵੇਰ ਦਾ ਨਾਤਾ ਨਹੀਂ ਹੈਗਾ, ਰਾਤ ਆਇਆ ਹੋਇਆ ਵਾਂ। ਮੈਂ ਬੰਦਾ ਹੀ ਆ, ਮੈਂ ਕੋਈ ਉਹ ਨਹੀਂ ਹੈਗਾ।
ਹੈਂ?
ਮੈਂ ਕੋਈ ਮਤਲਬ ਕਿਰਪਾ ਕਰੋ ਨਾ ਮੇਰੇ ਤੇ, ਮੇਰਾ ਵੀ ਖਿਆਲ ਰੱਖੋ ਮਾੜਾ ਮੋਟਾ। ਰੋਟੀ ਨਹੀਂ ਖਾਧੀ ਮੈਂ ਰਾਤ ਦੀ ਰੋਟੀ।
ਸਰ, ਰੋਟੀ ਬਿਲਕੁਲ ਖਾਓ, ਲੇਕਿਨ ਇਹ ਦੇਖੋ ਦੋ
ਸਾਰਾ ਗ੍ਰਿਡ ਬੰਦ ਪਿਆ ਸੀ, ਮੈਂ ਹੁਣ ਚਾਲੂ ਕੀਤਾ।
ਸਾਡਾ ਤਾਂ ਰੋਜ਼ ਹੀ ਸਫ਼ਰ ਕਰਦੇ ਹੋ, ਤੁਹਾਨੂੰ ਤਾਂ ਅੱਜ 1 ਵਜੇ ਦੀ ਪਈ ਵੀ ਹੈ। ਕੀ ਕਰਾ ਰਹੇ ਹੋ, ਦੱਸੋ ਜੀ, ਦੱਸੋ ਕੱਲ ਕੀ ਕਰਵਾ ਰਹੇ ਹੋ?
ਜਾਂਦਾ ਮੇਰੇ ਕੋਲ 65,000 ਕਨੈਕਸ਼ਨ, ਤੁਹਾਡਾ ਕੱਲਾ ਨਹੀਂ ਹੈਗਾ। ਮੈਂ ਬਹੁਤ ਬਰੀਕ ਭਰਿਆ, ਮੇਰਾ 10 ਕਿਲੋ ਵਜਨ ਘਟ ਗਿਆ ਹੈਗਾ। ਮੈਂ ਬਿਮਾਰੀਆਂ ਨਹੀਂ ਲੈ ਕੇ ਜਾਣੀ ਹੈਗੀ ਘਰੇ।
ਭਾਜੀ, ਫਿਰ ਨਾ ਕਰੋ ਨਾ ਕੰਮ, ਜੇ ਬਿਮਾਰੀਆਂ ਨਹੀਂ ਕਹਿ ਰਹੇ। ਮੈਂ ਮਹਿਕਮੇ ਨੂੰ ਕਹਿ ਦੋ ਮੇਰੇ ਕੋਲ ਨਹੀਂ ਹੁੰਦਾ ਉਹ 'ਚ ਫਿਰ ਅਸੀਂ ਤਾਂ ਦੋ
ਕਹੀ ਜਾਂਦੇ ਆ ਵੀ ਸਾਨੂੰ ਬੰਦੇ ਦਿਓ, ਕਈ ਰੋਜ਼ ਕਹਿਣਾ।
ਨਹੀਂ, ਤੁਸੀਂ ਕਹਿੰਦੇ ਹੋ ਮੇਰੇ ਕੋਲ ਨਹੀਂ, ਮੇਰਾ ਵਜ਼ਨ ਘਟ ਗਿਆ, ਮੇਰੇ ਕੋਲ 65,000 ਪ੍ਰੋਬਲਮ ਹੈ, 65,000 ਕੰਪਲੇਂਟ ਠੀਕ ਹੈ, ਪਰ 65,000 ਦੇ ਵਿੱਚ ਅਸੀਂ ਵੀ ਤਾਂ ਇੱਕ ਹੈਗੇ ਆ ਨਾ, ਸਾਡੇ ਨਾਲ ਧੱਕਾ ਹੋ ਰਿਹਾ ਰੋਜ਼।
ਕੋਈ ਧੱਕਾ ਨਹੀਂ ਹੈਗਾ।
ਫੋਨ ਤੁਸੀਂ ਚੱਕਦੇ ਨਹੀਂ, 100-100 ਵਾਰੀ ਫੋਨ ਕਰਦੇ ਆ, 100-100 ਵਾਰੀ ਫੋਨ ਕਰਦੇ, ਚੱਕਦੇ ਨਹੀਂ।
ਸਰ, ਪੱਤਰਕਾਰ ਗੱਲ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਸਰ, ਇਹ ਨਾ ਦੱਸੋ ਵੀ ਇਹਨਾਂ ਦਾ ਮੁਸ਼ਕਲ ਇਹਨਾਂ ਦੀ ਹੱਲ ਹੋਊ ਕਿ ਨਹੀਂ ਹੋਊ, ਕਿਉਂਕਿ ਇਹਨਾਂ ਕਾਫੀ ਜ਼ਿਆਦਾ
ਕਿਉਂ ਨਹੀਂ ਹੋਊਗੀ ਜੀ, ਮਤਲਬ ਮੁਸ਼ਕਲ ਹੱਲ ਕਰਨ ਵਾਸਤੇ ਬੈਠੇ ਆ। ਥੋੜਾ ਜਿਹਾ ਮਤਲਬ ਸਟਾਫ ਦੀ ਕਮੀ ਹੋਣ ਕਰਕੇ ਬੜੀ ਦਿੱਕਤ ਆ ਰਹੀ ਹੈ ਸਾਨੂੰ।
ਇਹ ਤਾਂ ਕਹਿੰਦੇ ਸਰ ਤਕਰੀਬਨ ਡੇਢ ਮਹੀਨਾ ਹੋ ਗਿਆ ਜੀ, ਡੇਢ ਮਹੀਨੇ ਤੋਂ ਕਹਿੰਦੇ।
ਹਾਂਜੀ, ਕੋਈ ਨਾ, ਕਰਵਾ ਲੈਂਦੇ, ਕਰਵਾ ਲੈਂਦੇ, ਕਰਵਾ ਲੈਂਦੇ।
ਨਹੀਂ, ਕਦੋਂ ਤੱਕ ਸਰ? ਇਹਨਾਂ ਨੂੰ ਪਤਾ ਲੱਗੇ ਨਾ, ਬਜ਼ੁਰਗ ਨੇ ਕਾਫੀ ਜ਼ਿਆਦਾ।
ਕੱਲ੍ਹ ਹੀ ਕੋਸ਼ਿਸ਼ ਹੈ, ਕੱਲ੍ਹ ਹੀ ਕਰਵਾਉਣੇ, ਕੱਲ੍ਹ ਦੀ ਹੀ ਕੋਸ਼ਿਸ਼ ਹੈ।
ਸਾਡਾ ਨਵਾਂ ਟਰਾਂਸਫਾਰਮਰ
ਕੀ ਸ਼ੁਭ ਨਾਮ ਕੀ ਸਰ ਤੁਹਾਡਾ? ਸ਼ੁਭ ਨਾਮ?
ਹਾਂਜੀ।
ਸ਼ੁਭ ਨਾਮ ਕੀ ਸਰ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਹੋਰ ਤਾਂ ਹੋਰ, ਜਦੋਂ ਲੋਕਾਂ ਨੇ ਆਪਣਾ 18 ਘੰਟਿਆਂ ਵਾਲਾ ਦੁੱਖੜਾ ਬਿਜਲੀ ਮਹਿਕਮੇ ਦੇ ਐਸਡੀਓ ਕੋਲ ਰੋਇਆ ਤਾਂ ਅੱਗਿਓਂ ਲੋਕਾਂ ਨੂੰ ਸਮਝ ਨਹੀਂ ਆਇਆ ਕਿ ਉਹ ਐਸਡੀਓ ਨੂੰ ਕੀ ਕਹਿਣ।
ਮੇਰਾ ਨਾਮ ਆਰ ਸਟਾਰਜਨ ਹੈ ਜੀ। ਮੈਂ 125 ਸਕੁਅਰ ਜਿਹੜਾ ਬਲੋਕ ਫੇਸ 1 ਅਰਬਨ ਅਸਟੇਟ ਦਾ ਪ੍ਰੈਜ਼ੀਡੈਂਟ ਹਾਂ।
आज प्रोटेस्ट किया जा रहा है?
ਅੱਜ ਪ੍ਰੋਟੈਸਟ ਸਰ ਕੀਤਾ ਜਾ ਰਿਹਾ। ਪਿਛਲੇ ਤਕਰੀਬਨ 3 ਮਹੀਨੇ ਤੋਂ ਸਾਡਾ ਬਲੋਕ ਪੂਰੀ ਤਰ੍ਹਾਂ ਗਰਮੀ ਦੇ ਵਿੱਚ ਜੂਝ ਰਿਹਾ ਔਰ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਲਾਈਟ ਨਾ ਆਉਣਾ। ਅਸੀਂ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਸਾਡੇ ਬਲੋਕ ਦੇ ਵਿੱਚ 4 ਘੰਟੇ ਤੋਂ ਲੈ ਕੇ 14 ਘੰਟੇ ਤੱਕ ਲਾਈਟ ਨਹੀਂ ਆਉਂਦੀ।
ਸੋ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪਾਵਰ ਦੇਣ ਵਾਲੇ ਮਹਿਕਮੇ ਹੁਣ ਨਹੀਂ ਤਾਂ ਕੁਝ ਹੋਰ ਸਮਾਂ ਲੈ ਕੇ ਬਿਜਲੀ ਛੱਡ ਵੀ ਦੇਣਗੇ, ਪਰ ਸਵਾਲ ਇਹ ਹੈ ਕਿ ਮਹਿਕਮੇ ਦੇ ਅਧਿਕਾਰੀਆਂ ਦੀ ਜੋ ਆਪਣੀ ਪਾਵਰ ਸ਼ਿਕਾਇਤਾਂ ਸੁਣ ਸੁਣ ਕੇ ਖਤਮ ਹੋ ਰਹੀ ਹੈ, ਉਸ ਦੀ ਭਰਪਾਈ ਕਦੋਂ ਹੋਏਗੀ? Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।